ਇਹ ਕੁਛ ਫਿਰ ਉਹ ਨਹੀਂ ਕਰ ਸਕਦਾ। ਮਹਾਰਾਜ ਸਾਹਿਬ ਜੀ ਨੇ ਉਸ ਵੇਲੇ ਬਚਨ ਕੀਤਾ, ਬ੍ਰਹਮ ਲਖਿਓ ਨ ਸਭ ਜਗ ਏਕੋ ਸਾਚਾ, ਸਭ ਹੈ ਬ੍ਰਹਮ, ਬ੍ਰਹਮ ਹੈ ਪਸਰਿਆ। ਤੂੰ ਸੰਸਾਰ ਨੂੰ, ਔਰੰਗਜ਼ੇਬ ਨੂੰ ਤੂੰ ਦੁਸ਼ਮਣ ਨਾ ਕੋ ਬੈਰੀ ਨਹੀਂ ਬੇਗਾਨਾ ਦੀ ਅਵਸਥਾ ਕਿੱਥੇ ਗਈ? ਬ੍ਰਹਮ ਗਿਆਨ ਦੇ ਵਿੱਚ ਤਾਂ ਇਹ ਗੱਲ ਹੀ ਨਹੀਂ ਹੈ, ਉੱਥੇ ਤਾਂ ਦੁਸ਼ਮਣ ਕੋਈ ਨਹੀਂ। ਨਾ ਕੋ ਮੇਰਾ ਦੁਸ਼ਮਣ ਰਿਹਾ, ਨਾ ਹਮ ਕਿਸਕੇ ਪੈਰਾਈ। ਕਿ ਉਹਨਾਂ ਸਭ ਜਗ ਏਕੋ ਸਾਚਾ। ਇਹ ਰਿਪੋਰਟ ਔਰੰਗਜ਼ੇਬ ਦੇ ਕੋਲ ਗੁਪਤਚਰਾਂ ਨੇ ਪਹੁੰਚਾ ਦਿੱਤੀ ਤੇ ਔਰੰਗਜ਼ੇਬ ਨੇ ਕਚਹਿਰੀ ਲਾਈ ਤੇ ਗੁਰੂ ਉਹਦੇ ਨਾਲ ਭਾਈ ਮਤੀ ਦਾਸ ਦੇ ਨਾਲ ਔਰੰਗਜ਼ੇਬ ਦੀ ਸਿੱਧੀ ਗੱਲ ਹੋਈ। ਕਹਿੰਦੇ ਉਹ ਕਾਫਰਾ ਤੂੰ ਹੈ ਜੋ ਰਾਤ ਕਹਿੰਦਾ ਸੀ ਮੈਂ ਦਿੱਲੀ ਲਾਹੌਰ ਟਿਕਾ ਰਿਹਾ, ਕਹਿੰਦੇ ਮੈਂ ਹੀ ਹਾਂ। ਤੂੰ ਹੀ ਹੈ ਜਿਹੜਾ ਕਹਿੰਦਾ ਸੀ ਔਰੰਗਜ਼ੇਬ ਪਰਿਵਾਰ ਨੂੰ ਖਤਮ ਕਰ ਦਿਆਂ। ਤੇ ਭਾਈ ਮਤੀ ਦਾਸ ਕਹਿੰਦਾ ਤੂੰ ਠੀਕ ਹੈ, ਮੈਂ ਉਹੀ ਹਾਂ। ਕਹਿੰਦੇ ਫਿਰ ਇਸ ਵੇਲੇ ਸ਼ਕਤੀ ਦਿਖਾ ਤੇ ਨਹੀਂ ਤਾਂ ਮਰਨ ਦੇ ਲਈ ਤਿਆਰ ਹੋ। ਭਾਈ ਸਾਹਿਬ ਕਹਿਣ ਲੱਗੇ, ਮੇਰੇ ਗੁਰੂ ਨੇ, ਭਾਈ ਮਹਾਰਾਜ ਮੈਨੂੰ ਮਾਫ ਕਰ ਦਿਓ, ਦਿਖਾਵਾਂਗਾ, ਔਰ ਜੇ ਤੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ, ਯਾਦ ਰੱਖੀ ਮੈਂ ਸੱਚਖੰਡ ਬਾਅਦ ਜਾਵਾਂਗਾ ਤੇ ਤੈਨੂੰ ਪਹਿਲਾਂ ਇੱਥੋਂ ਦਿੱਲੀ ਤੋਂ ਕੱਢ ਕੇ ਫਿਰ ਮੈਂ ਸਹੀ ਹੋ ਗਿਆ। ਫਤਵਾ ਕਾਜੀ ਤੋਂ ਦਵਾ ਦਿੱਤਾ ਤੇ ਫਤਵਾ ਦਵਾ ਕੇ ਜਲਾਦ ਵੀ ਇੱਥੇ ਦਾ ਸਾਧ ਸਿੰਘ ਜੀ ਜਿਹੜਾ ਸਮਾਣੇ ਦਾ ਜਲਾਦ ਸੀ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਤੇ ਵਾਰ ਕਰਦਾ ਜਲਾਲੂਦੀਨ। ਭਾਈ ਮਤੀ ਦਾਸ ਨੂੰ ਕਿਹਾ ਗਿਆ ਵੀ ਤੇ ਉਹ ਕਹਿੰਦਾ ਮੈਂ ਤਾਂ ਹੈ ਹੀ ਹਰ ਵੇਲੇ ਤਿਆਰ ਮੈਂ। ਆਰਾ ਲੈ ਆਂਦਾ ਗਿਆ ਵੀ ਜਨਾਬ ਇਹ ਚੀਰਨ ਦੇ ਵਿੱਚ ਮੈਨੂੰ ਇੱਕ ਵੱਡੀ ਦਿੱਕਤ ਹੈ, ਮੇਰੀ ਮੁਸ਼ਕਲ ਹੱਲ ਕਰੋ। ਸਰੀਰ ਲਚਕਦਾਰ ਹੁੰਦਾ ਹੈ, ਆਰਾ ਨਹੀਂ ਚੱਲੇਗਾ, ਲੱਕੜ ਸੁੱਕੀ ਦੇ ਉੱਤੇ ਆਰਾ ਵਧੀਆ ਚੱਲਦਾ ਹੈ। ਇਹ ਜਿਸਮ ਚੀਰਨਾ ਹੈ, ਜਦੋਂ ਆਰਾ ਰੱਖਾਂਗੇ ਉਸ ਜਿਸਮ ਹਿੱਲੇਗਾ ਸਾਰਾ। ਜਹਾਜ਼ ਜਿਹੜੇ ਜਮਦੂਤਾਂ ਵਰਗੇ ਇਹ ਜਲਾਦ ਸਨ, ਉਹਨਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਔਰੰਗਜ਼ੇਬ ਨੇ ਹੁਕਮ ਦਿੱਤਾ ਤੇ ਦੋ ਫੱਟਿਆਂ ਦੇ ਵਿੱਚ ਇਹਨੂੰ ਜੜਤਾ। ਕੀਤਾ ਹੁਕਮ ਔਰੰਗੇ ਨੇ ਕਹਿਰ ਵਾਲਾ, ਇਹਨੂੰ ਫੱਟਿਆਂ ਵਿੱਚ ਜੜਵਾਏ ਦੇਵੋ, ਕਾਫਰ ਦੀਨ ਨਹੀਂ ਕਬੂਲ ਕਰਦਾ, ਆਰਾ ਸੀਸ ਪੇ ਦੇ ਚਲਾਏ ਦਿਓ, ਚਲਾਓ ਆਰਾ ਦੇ ਸੀਸ ਤੇ। ਆਰਾ ਜਿਹੜਾ ਲੈ ਕੇ ਜਲਾਦ ਉਹਦੇ ਦੰਦਿਆਂ ਨੂੰ ਤਿੱਖਿਆਂ ਕਰਨ ਲੱਗਿਆ ਤੇ ਭਾਈ ਮਤੀ ਦਾਸ ਕਹਿੰਦੇ ਤੂੰ ਆਰੇ ਦੇ ਦੰਦੇ ਤਿੱਖੇ ਕਰ ਤੇ ਮੈਂ ਆਪਣੇ ਮਨ ਨੂੰ ਤਿੱਖਾ ਕਰਨਾ ਤੇ ਇਹ ਰੇਤੀ ਮੈਂ ਵੀ ਫੇਰਨੀ। ਉਹ ਕਹਿੰਦੇ ਸਿੱਖਾ ਮੇਰੇ ਕੋਲ ਤਾਂ ਲੋਹੇ ਦੀ ਰੇਤੀ ਹੈ, ਤੇਰੇ ਕੋਲ ਕਿਹੜੀ ਰੇਤੀ ਹੈ? ਕਹਿੰਦੇ ਮੇਰੇ ਕੋਲ ਗੁਰੂ ਨਾਨਕ ਦਾ ਜਪਜੀ ਸਾਹਿਬ ਬਖਸ਼ਿਆ ਹੋਇਆ ਰੇਤੀ ਹੈ, ਮੈਂ ਉਹ ਦਾ ਜਾਪ ਕਰਾਂਗਾ, ਮੈਨੂੰ ਪੂਰਾ ਜਾਪ ਕਰ ਲੈਣ ਦਿਓ। ਪਰ ਇਹਨਾਂ ਨੇ ਕਾਹਲੀ ਕੀਤੀ ਤੇ ਔਰੰਗਜ਼ੇਬ ਕਹਿਣ ਬਲ ਹੋਵੇ। ਮਤੀ ਦਾਸ ਨੇ ਆਖਿਆ ਸੁਣੀ ਭਾਈ, ਉਹ ਮੁਸ਼ਕਲ ਮੇਰੇ ਵਾਲੀ ਜੇ ਭਲਾ ਹੱਲ ਹੋਵੇ, ਸੀਸ ਮੇਰੇ ਤੇ ਜਿਸ ਵਕਤ ਚੱਲੇ ਆਰਾ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਮੇਰਾ ਮੂੰਹ ਗੁਰੂ ਦੇ ਪਿੰਡ ਵੱਲ, ਬਸ ਮੈਨੂੰ ਅਸੰਖ ਜਪ ਦੀ ਪੌੜੀ ਦੇ ਉੱਤੇ ਭਾਈ ਸਾਹਿਬ ਪਹੁੰਚੇ। ਦੋਨੋਂ ਤਨ ਤੇ ਜਪਦੀ ਪੜੈ, ਹੇਰਤ ਸਭ ਕੇ ਹੇਰਤ ਸਭ ਕੇ ਅਜੇ ਤੇ ਪੜੈ। ਰਾਣੀ ਬਦਲ ਗਈ, ਸਿੱਖ ਕੀ ਹੈ ਕੀ ਹੈ ਹੋਇਆ ਵੀ ਬੋਲੀ ਆ ਗਿਆ। ਦੋਨਾਂ ਪਹਾੜਿਆਂ ਚੋਂ ਆਉਂਦਾ ਰਿਹਾ। ਇਤਿਹਾਸ ਪੜ੍ਹ ਕੇ ਦੇਖੋ, ਜਦੋਂ ਕਿਹਾ ਜਿਨੀ ਨਾਮ ਧਿਆਇਆ ਗਏ ਮੁਸਕਤ। ਸੰਸਾਰ ਦੇ ਵਿੱਚ ਹੋਇਆ, ਸਭ ਜਗ੍ਹਾ ਜਿਹਦਾ ਸੰਸਾਰ ਜਸ ਹੋਇਆ, ਜਿਹਦੇ ਸਾਰੇ ਧਰਮ ਬਚਾਏ। ਇਹ ਕਵੀ ਸੈਨਾ ਸਿੰਘ ਜੀ ਔਰ ਸਾਰੇ ਨਿਹੰਗ ਸਿੰਘ ਸੰਪਰਦਾ ਦੇ ਜਿੰਨੇ ਵੀ ਸ਼ਾਹ ਸੀ, ਦਿਲ ਖੋਲ੍ਹ।
ਮੁੱਖ ਸੇਵਾਦਾਰ ਜਥੇਦਾਰ ਬਾਬਾ ਵਿਸ਼ੇ ਪ੍ਰਤਾਪ ਸਿੰਘ ਜੀ ਜੋ ਇਸ ਸਮਾਗਮ ਸਾਰੇ ਕਰ ਰਹੇ ਨੇ ਔਰ ਹੁਣ ਆਪ ਜੀ ਨੂੰ ਨਿਹਾਲ ਕਰਨ।
ਸਤਨਾਮ। ਤੇਗ ਬਹਾਦਰ ਪੁੰਨ ਸਰੂਪਾ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ। ਜੈ ਚਾਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਗੁਰਦੁਆਰਾ ਥੜਾ ਸਾਹਿਬ ਵਿਖੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਪੁਰਬ ਨੂੰ ਸਮਰਪਿਤ ਆਪ ਸੰਗਤ ਹਾਜ਼ਰੀ ਭਰ ਰਹੇ ਹੋ। ਫਤਿਹ ਦੀ ਸਾਂਝ ਪਾਉਣ ਤੋਂ ਪਹਿਲਾਂ ਮੈਂ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਢੇ ਤਿੰਨ ਸੌ ਸਾਲ ਸ਼ਹਾਦਤ ਨੂੰ ਹੋ ਗਏ। ਸਰੀਰ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ।